ਸਿਰਫ 60 ਰੁਪਏ ਸਕੁਅਰ ਫੁੱਟ ਦੀ ਰੇਂਜ 'ਚ ਗ੍ਰੇਨਾਈਟ ਆ ਗਿਆ।
60 ਰੁਪਏ ਬਾਹਲਾ ਜੀ, ਥੋੜਾ ਘੱਟ ਕਰੋ।
60 ਰੁਪਏ ਬਾਹਲਾ ਬਾਈ ਜੀ।
ਹਾਂਜੀ, ਸੋ ਬਣੇ ਰਹੋ ਵੀਡੀਓ ਦੇ ਨਾਲ ਬਾਈ, ਤੁਹਾਨੂੰ ਨਾ ਵੀਡੀਓ ਦਾ ਸਵਾਦ ਵੀ ਆਊਗਾ।
ਚਲੋ ਮੈਂ 55
ਗਰਨੇਟ ਆਪਾਂ ਸਸਤਾ ਕਰਾਵਾਂਗੇ ਇੱਥੇ ਪੂਰਾ।
55 ਰੁਪਏ ਸਕੁਅਰ ਫੁੱਟ ਦੀ ਰੇਂਜ 'ਚ ਲਾ ਦਿਓ।
55 ਵੀ ਬਹੁਤ ਜ਼ਿਆਦਾ ਆ ਬਈ, ਜਿੰਨਾ ਕਹੋ ਹੋਰ ਘੱਟ ਕਰੋ ਬਾਈ।
ਨਹੀਂ, ਮੈਂ ਨਾ ਬਾਈ ਜੀ ਜਮਾ ਜੈਨੂਅਨ ਦੇਤਾ।
ਬਾਈ ਦੀਵਾਲੀ ਆ ਗਈ, ਲੋਕਾਂ ਨੇ ਤਿਉਹਾਰ ਤੇ ਮਠਿਆਈਆਂ ਵੀ ਖਾਣੀਆਂ, ਜਵਾਕਾਂ ਨੇ ਪਟਾਕੇ ਵੀ ਚਲਾਉਣਾ, ਹੋਰ ਘੱਟ ਕਰ ਲਓ ਬਾਈ।
ਦੀਵਾਲੀ ਆਫਰ ਲੈਣੀ ਹੈ, ਦੀਵਾਲੀ ਆਫਰ ਲੈਣੀ ਹੈ, ਦੀਵਾਲੀ 50 ਰੁਪਏ ਫੁੱਟ ਕਰਤਾ ਜੀ।
ਹਾਂਜੀ, ਦੀਵਾਲੀ ਆਫਰ ਲੈਣੀ ਹੈ। ਨਹੀਂ ਨਹੀਂ ਬਾਈ, ਹੋਰ ਘਟਾ ਲਓ ਕਰਾਂ।
ਬਾਈ ਫਿਰ ਐਤਕੀ ਰੇਟ ਤੁਸੀਂ ਦੇ ਦਿਓ, ਜੋ ਦੇਤਾ ਰੇਟ ਪਾਰ ਹੈ ਜੀ।
ਬਾਈ ਜੀ ਆਪਾਂ ਗਰਨੇਟ ਦਾ ਰੇਟ ਦੇਣ ਲੱਗੇ ਆਂਗੇ ਬਾਈ, ਮੇਰਾ ਰੇਟ ਦੇਖ ਕੇ ਕਿਤੇ ਐ ਨਾ ਕਹੋ ਵੀ ਵੀਡੀਓ ਬਣਾਉਣੀ ਨਹੀਂ ਜਾਂ ਬੰਦ ਕਰ ਦੇ, ਮੈਂ ਤਾਂ ਉਵੇਂ ਹੀ ਪਾ ਦੂੰਗਾ ਬਾਈ, ਵੀਡੀਓ ਚੱਲੀ ਜਾਂਦੇ ਹੈ।
ਨਾ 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 ਵੀਰ ਜੀ, ਜਮਾ ਨਹੀਂ, ਵੀਡੀਓ ਚੱਲੀ ਜਾਂਦੀ ਹੈ ਜੀ। ਜੀ ਵੀਡੀਓ ਚੱਲੀ ਜਾਂਦੀ ਹੈ, ਜਿਹੜਾ ਰੇਟ ਤੁਸੀਂ ਦੇ ਦੋਗੇ ਪਾਰ ਹੈ ਜੀ।
ਸੋ ਰੇਟ ਬਾਈ ਮੈਂ ਕਹਿੰਦਾ ਵੀ 45 ਰੁਪਏ ਫੁੱਟ ਦੇ, ਸਕੁਅਰ ਫੁੱਟ ਦੇ ਹਿਸਾਬ ਨਾਲ ਦੇ ਦਿਓ।
ਵੀਰ ਜੀ ਦਿੱਤਾ ਦਿੱਤਾ, ਤੁਸੀਂ ਦੱਸੋ ਵੀ ਦੇ ਦਈਏ 45 ਰੁਪਏ?
ਹਾਂਜੀ, 45 ਰੁਪਏ ਦੇ ਦਿਓ।
ਦੇਤਾ ਵੀਰ ਜੀ 45 ਰੁਪਏ।
ਸੋ 45 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਗਰਨੇਟ ਲੈ ਜਾਓ। DK marble ਤੇ ਖੜੇ ਆ, ਭੁੱਚੋ ਨੇੜੇ ਹੈਗਾ ਰੋਮੀ ਵਾਲਾ ਗੇਟ। ਆ ਜਾਓ ਬਾਈ, ਸਟਾਕ ਦੀ ਕੋਈ ਕਮੀ ਨਹੀਂ, ਸਟਾਕ ਬਹੁਤ ਪਿਆ, ਜਿੰਨਾ ਵੀ ਕਹਿੰਦੇ ਟਰੱਕਾਂ ਦੇ ਟਰੱਕ ਇੱਥੇ ਲੈਂਦੇ ਨੇ ਕਸਟਮਰ, ਇੱਥੇ ਆਈ ਜਾਂਦੇ ਆ ਜਾਈ ਜਾਂਦੇ ਆ। ਸੋ ਤੁਸੀਂ ਕੁਛ ਇਹਦੇ ਬਾਰੇ ਦੱਸ ਦਿਓ ਜੀ, ਹੁਣ ਕੀ ਦੱਸ ਰਹੇ ਸੀ?
ਬਾਈ ਜੀ ਹਾਂਜੀ, ਗੋਲਾ ਇੱਕੋ ਨਾਲ ਦਾ, ਪ੍ਰੀਮੀਅਮ ਕੁਆਲਿਟੀ ਮਾਰਟੀਨੋ ਗ੍ਰੇਨਾਈਟ।
ਗੋਲਾ ਇੱਕੋ ਨਾਲ ਦਾ ਬਣੂ ਹਨਾ ਜੀ, ਪ੍ਰੀਮੀਅਰ ਕੁਆਲਿਟੀ ਵੀ ਘੈਂਟ ਆ, ਮਾੜੀ ਨਹੀਂ ਗੀ, ਮਾਰਟੀਨੋ ਗਰਨੇਟ, ਠੀਕ ਹੈ ਜੀ।
ਹਾਂਜੀ, ਇਹ ਆਪਣਾ ਇੱਕ ਚੀਜ਼ ਤੁਹਾਨੂੰ ਹੋਰ ਵੀ ਦੱਸ ਦੇਣਾ, ਛੋਟੀ ਜਿਹੀ ਨੌਲੇਜ ਹੋਰ ਦੇਣਾ।
ਹਾਂਜੀ
ਇਹ ਆਪਣਾ ਸਸਤਾ ਦੇਣ ਦਾ ਕਾਰਨ ਪਤਾ ਕੀ ਹੈ ਜੀ?
ਠੀਕ ਹੈ ਜੀ,
ਆਪਣੀਆਂ ਮਾਈਨਾਂ ਇੱਥੇ ਆਪਦੀਆਂ, ਉੱਥੇ ਖਾਨਾਂ ਆਪਣੀਆਂ ਆਪਦੀਆਂ ਹੈ।
ਠੀਕ ਹੈ ਜੀ। ਹੁਣ ਇੱਕ ਸਕਰੀਨ ਮੈਂ ਵੀਡੀਓ ਤੇ ਚਲਾ ਰਿਹਾ ਹੈਗਾ, ਮੈਂ ਥੋੜੀ ਵੀਡੀਓ ਤੇ ਸਕਰੀਨ ਚਲਾ ਰਿਹਾ ਬਾਈ, ਮੇਰੇ ਕੋਲ ਇੱਕ ਕਲਿੱਪ ਭੇਜੀ ਸੀ ਬਾਈ ਨੇ, ਉਹ ਚੱਲ ਰਹੇ ਨੇ, ਤੁਸੀਂ ਦੇਖ ਰਹੇ ਹੋ। ਇਹਨਾਂ ਦਾ ਮੰਨ ਲਓ ਆਪਦਾ ਕੰਮ ਹੀ ਲਾ ਲਓ ਯਾਰ, ਤਾਈਆਂ ਸਸਤਾ ਦੇ ਰਹੇ। ਇੱਕ ਇਹਨਾਂ ਨੂੰ ਐ ਵੀ ਹਰ ਇੱਕ ਦੀ ਪਹੁੰਚ ਦੇ ਵਿੱਚ ਹੋਵੇ, ਐ ਨਾ ਹੋਵੇ ਕੋਈ ਬੰਦਾ ਅਫਸਰ ਲੱਗਿਆ ਉਹਦੇ ਘਰੇ ਗਰਨੇਟ ਲੱਗਿਆ, ਕੋਈ ਬੰਦਾ ਸਬਜ਼ੀ ਵੇਚਦਾ ਉਹਦੇ ਘਰੇ ਨਾ ਨਾਰਮਲ ਲੱਗਿਆ, ਉਹ ਐ ਸਮਝੇ ਵੀ ਇੱਕੋ ਨਾਲ ਹੀ ਸਮਝੇ ਸਾਰਿਆਂ ਨੂੰ, ਹਨਾ ਜੀ। ਠੀਕ ਹੈ ਜੀ।
ਹਾਂਜੀ ਬਾਈ ਜੀ, ਆਪਣੀਆਂ ਖਾਨਾਂ ਆਪਦੀਆਂ, ਆਪਾਂ ਇਸ ਕਰਕੇ ਸਸਤਾ ਗ੍ਰੇਨਾਈਟ ਦਿੰਦੇ ਆ 45 ਰੁਪਏ ਫੁੱਟ।
ਸੋ ਸੇਵਾ ਹੀ ਸਮਝ ਲਓ ਭਰਾਵੋ, ਦੀਵਾਲੀ ਆਫਰ ਆ ਤੇ ਆ ਜਾਓ ਬਾਈ DK marble ਤੇ, ਨੰਬਰ ਸਕਰੀਨ ਤੇ ਆ, ਸ਼ੇਅਰ ਕਰੋ। ਧੰਨਵਾਦ। ਇਹ ਤੋਂ ਸਸਤਾ ਤੁਹਾਨੂੰ ਕਿਤੋਂ ਨਹੀਂ ਮਿਲਣਾ, ਪਤਾ ਕਰ ਲਓ ਜਾ ਕੇ, ਕਿਤੇ ਮਰਜ਼ੀ ਵਗ ਜਾਓ। ਹੁਣ ਮੈਂ ਸ਼ਹਿਰਾਂ ਦੇ ਨਾਂ ਨਹੀਂ ਲੈਂਦਾ ਹਨਾ, ਮੈਨੂੰ ਫੋਨ ਕਰਨ ਦੇ ਬਾਰੇ ਬਾਅਦ ਚ ਯਾਰ ਕਿਉਂ ਐਂ ਕਰਦਾ ਤੂੰ ਹਨਾ, ਕਰਨਾ ਪੈਂਦਾ ਬਾਈ, ਇਹ ਗੱਲ ਨਹੀਂ ਵੜਦੇ ਲੋਕਾਂ ਵਾਂਗੂ।
ਹਾਂਜੀ।
ਸ਼ੇਅਰ ਕਰੋ, ਧੰਨਵਾਦ।